ਤੇ ਪਹਿਲੀ ਵਾਰ ਇਸ ਟੀਮ ਨੇ ਹੀ ਪਹਿਲੀ ਵਾਰ ਰਿਕਾਰਡ ਹੀ ਬਣ ਚੁੱਕਾ ਹੈ ਕਿ Malaysia ਦੇ ਵਿੱਚ।
ਸੰਗਤ ਇੰਨੀ ਸਾਡੇ ਕੋਲ ਆ ਗਿਆ ਕਿ Please stand up. ਖਾਣ ਪੀਣ ਦਾ ਸਮਾਨ ਆ ਗਿਆ ਖੇਡਣ ਤੋਂ ਪਹਿਲਾਂ। ਆਹ ਖਾ ਪੀ ਕੇ ਫਿਰ ਆਪਾਂ ਜਾਣਾ ਖੇਡਣ। ਗੱਡੀਆਂ ਦੇਖੋ ਕਿੰਨੀਆਂ ਖਤਰਨਾਕ ਖੜੀਆਂ। ਮਿਨੀ ਕੂਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਥੋੜ੍ਹੇ ਦਿਨਾਂ ਦੇ Malaysia ਆਏ ਹੋਏ ਹਾਂ। ਸੋ ਆਪਾਂ ਅੱਜ ਵੀ Malaysia ਅੱਜ ਆਪਣਾ ਪ੍ਰੋਗਰਾਮ ਆ। ਅੱਜ ਆਪਾਂ ਇੱਥੇ ਇੱਕ ਨਵੀਂ ਚੀਜ਼ ਕਰਨੀ ਆ ਜੋ Malaysia ਵਿੱਚ ਸ਼ਾਇਦ ਹੀ ਪਹਿਲਾਂ ਕਿਸੇ ਨੇ ਕੀਤੀ ਹੋਵੇ। ਅੱਜ gatka ਖੇਡਣ ਜਾਣਾ ਅਸੀਂ, ਉੱਥੇ ਇੱਕ ਨਵੀਂ ਚੀਜ਼ ਕਰਨੀ ਆ। ਤੁਸੀਂ ਵੀ ਦੇਖਿਓ, ਵਲੌਗ ਪੂਰਾ ਦੇਖਿਓ, ਤੁਹਾਨੂੰ ਤਾਂ ਪਤਾ ਲੱਗੂਗਾ ਵੀ ਅੱਜ ਕੀ ਕਰਨਾ ਕੀ ਨਹੀਂ। ਸੋ ਵਲੌਗ ਨਾਲ ਜੁੜੇ ਰਹੋ, ਅੱਗੇ ਵੀ ਵਲੌਗ ਆਉਂਦੇ ਰਹਿਣੇ ਆ, ਸਾਰੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਆ ਦੇਖੋ ਸਾਡਾ ਘਰ ਇੱਥੇ Malaysia 'ਚ, ਜਿੱਥੇ ਅਸੀਂ ਰਹਿ ਰਹੇ ਹਾਂ। ਆਹ ਵੈਨ ਜਿਹਦੇ 'ਚ ਆਪਾਂ ਜਾਂਦੇ ਹਾਂ। ਬਾਹਰ ਦੀ ਲੋਕੇਸ਼ਨ ਦਿਖਾਉਣਾ ਤੁਹਾਨੂੰ। ਇਹ ਲੋਕੇਸ਼ਨ ਇੰਨੀ ਜ਼ਿਆਦਾ ਵਧੀਆ ਨਾ, ਕੋਈ ਵੀ ਜਦੋਂ ਮਤਲਬ Malaysia ਵਾਲੇ ਜਿੰਨੇ ਲੋਕ ਆ ਸਾਰੇ ਸਵੇਰ ਸ਼ਾਮ ਇੱਥੇ ਘੁੰਮਣ ਆਉਂਦੇ ਆ, ਸੈਰ ਕਰਨ ਆਉਂਦੇ ਆ, ਕਦੇ ਕੁਛ ਕਰਨ ਆਉਂਦੇ ਆ। ਆਹ ਦੇਖੋ ਕਿੰਨੀ ਘੈਂਟ ਸਾਹਮਣੇ ਲੇਕ ਬਣੀ ਹੋਈ ਆ ਪੂਰੀ ਪੂਰੀ ਘੈਂਟ ਲੋਕੇਸ਼ਨ। ਘਰ ਪੂਰਾ ਸਾਹਮਣੇ ਸਿੱਖ ਨੌਜਵਾਨ ਸਭਾ। ਦੇਖੋ ਕਿੰਨੀ ਘੈਂਟ ਲੋਕੇਸ਼ਨ ਆ, ਦੇਖੋ ਸਾਰੀ ਲੇਕ, ਬਿਲਡਿੰਗਾਂ ਬਈ ਉਰੇ ਬਿਲਡਿੰਗਾਂ ਬਹੁਤ ਸੋਹਣੀਆਂ ਨੇ। ਵੀ ਆਪਣਾ ਖਾਣ ਪੀਣ ਦਾ ਸਮਾਨ ਆ ਗਿਆ ਖੇਡਣ ਤੋਂ ਪਹਿਲਾਂ। ਆਹ ਖਾ ਪੀ ਕੇ ਫਿਰ ਆਪਾਂ ਜਾਣਾ ਖੇਡਣ। ਨਮਸਕਾਰ ਕਰਕੇ ਆਪਾਂ ਚੱਲੇ। ਚੱਕੋ ਵੀ ਗੱਡੀ 'ਚ ਬਹਿ ਗਏ ਆ। ਗੱਡੀ 'ਚ ਬਹਿ ਕੇ ਹੁਣ ਆਪਾਂ ਪ੍ਰੋਗਰਾਮ 'ਤੇ ਜਾਣ ਲਈ ਤਿਆਰ ਆ, ਸਾਰੀ ਫੌਜ। ਫਿਰ ਉੱਥੇ ਆ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਅੱਜ ਆਪਾਂ ਕਿਹੜੀ ਚੀਜ਼ ਨਵੀਂ ਆਈਟਮ ਕਰਨੀ ਆ। ਲੈ ਕਿੱਧਰ ਬਈ। ਸੋ ਆਪਾਂ ਤੁਰ ਪਏ ਆ, ਰਾਸਤੇ ਦਾ ਵਿਊ ਦਿਖਾਵਾਂਗੇ ਹੁਣ ਤੁਹਾਨੂੰ ਸਾਰਾ।
ਨਾਲ ਦੀ ਨਾਲ ਚੱਲ ਪੈਣਾ। ਠੀਕ ਹੈ, ਠੀਕ ਹੈ ਜੀ।
ਰਾਸਤੇ ਦਾ ਵਿਊ ਦੇਖਿਓ। ਗੱਡੀਆਂ ਦੇਖੋ ਕਿੰਨੀਆਂ ਖਤਰਨਾਕ ਖੜੀਆਂ। ਮਿਨੀ ਕੂਪਰ। ਉਹ ਉੱਥੇ ਜਾਣਾ ਆਪਾਂ।
ਆ ਦਰਬਾਰ ਸਾਹਿਬ ਤੋਂ ਹੀ ਆਊਗਾ।
ਹੈਂ,
ਆ ਦਰਬਾਰ ਸਾਹਿਬ ਤੋਂ ਹੀ ਆਊਗਾ।
ਠੀਕ ਹੈ ਜੀ। ਉਹ ਵੀ ਸ਼ਾਸਤਰ ਆਪਾਂ ਸਜਾ ਲਏ ਨੇ, ਸਟਾਲ ਵੀ ਤਿਆਰ ਸਾਰੇ। ਹੁਣ ਬਸ ਆ ਜਗ੍ਹਾ ਖਾਲੀ ਕਰਾਉਣੀ ਆ ਆਪਾਂ ਖੇਡਣ ਵਾਸਤੇ। ਜਗ੍ਹਾ ਖਾਲੀ ਕਰਾ ਕੇ ਫਿਰ ਆਪਾਂ ਖੇਡਾਂਗੇ ਬਾਅਦ ਚੋਂ। ਚਲੋ ਜੀ, ਤਿਆਰੀ ਆਪਾਂ ਕਰ ਲਈ ਆ। ਸੋ ਅੱਜ ਆਪਾਂ ਕੱਢਣਾ ਇੱਥੇ ਮਹੱਲਾ। ਉਹ ਸ਼ਾਇਦ ਹੀ ਕਿਸੇ ਟੀਮ ਨੇ ਇੱਥੇ ਕੱਢਿਆ ਹੋਵੇ Malaysia 'ਚ। ਸੋ ਅੱਜ ਆਪਾਂ ਇੱਥੇ ਮਹੱਲਾ ਕੱਢਣਾ। ਅੱਜ ਆਪਣੀ ਤਿਆਰੀ ਪੂਰੀ ਆ, ਤੁਹਾਨੂੰ ਦਿਖਾਉਂਦੇ ਆ। ਵੀ ਆਪਣਾ ਅੱਡੀ ਦਾ ਆਪਰੇਸ਼ਨ ਹੋਣ ਲੱਗਿਆ ਵਾ। ਥੱਲਿਓਂ ਬੜੀ ਦੁਖਦੀ ਸੀ, ਆ ਤਾਂ ਖੜਦੀ ਨਹੀਂ ਤੇਰੀ ਟੇਪ।
ਇਹ ਤਾਂ ਜਦੇ ਚਿੱਕ ਜਾਂਦੀ, ਮੂਵ ਲੱਗ ਗਈ ਹੈ ਨਾ ਯਾਰ,
ਹੁਣ ਫਿਰ ਖੜੂਗੀ ਕਿ ਨਹੀਂ?
ਮੂਵ ਲੱਗ ਗਈ ਹੈ ਨਾ।
ਹੋਰ ਪਾੜ ਲਾ
ਇੱਧਰ ਵਾਲੀ ਖੜ ਗਈ।
ਇਹਦੇ ਉੱਤੇ, ਹੋਰ ਲਾ ਦੇ ਦੂਜੇ ਲੋਟ ਨੂੰ। ਕਮਰ ਕਹੇ ਲੱਗਣ ਲੱਗ ਗਏ ਨੇ। ਕਮਰ ਕਹੇ ਲਾ ਕੇ ਫਿਰ ਆਪਾਂ ਲੱਗਾਂਗੇ ਖੇਡਣ। ਸਮਗਰੀ ਤਿਆਰ ਹੋ ਗਈ, ਉਧਰ ਰੰਗ ਤਿਆਰ ਹੁੰਦਾ।
ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਜਗ੍ਹਾ ਤੇ ਖੜੇ ਹੋ ਜਾਓ। Please stand up, please stand up. ਨਿਸ਼ਾਨਿਆਂ ਦਾ ਜਿਹੜਾ ਸਤਿਕਾਰ ਆ, ਉਹ ਅਸੀਂ ਚੇਤੇ ਰੱਖਣਾ। ਬੋਲੇ ਸੋ ਨਿਹਾਲ।
ਚਾਤਕ ਤੁਮ ਹੀ ਬਨੇ, ਤੁਮ ਵਿਆਪਕ ਸਰਬੰਗ। ਸ੍ਰੀ ਤੂੰ ਸਭ ਕਾਰਨ ਤੁਹੀ, ਤੂੰ ਵਿਦਿਆ ਕੋ ਸਾਰ, ਤੁਮ ਸਭ ਕੋ ਉਪਰਾਜ ਹੀ। ਰਛ ਕਰੋ ਹਮਰੀ ਕਰਤਾਰ।
ਸੋ ਆਪਾਂ ਹੁਣ ਖੇਡ ਕੇ ਆ ਗਏ ਆ। ਸੋ ਆਪਾਂ ਖੇਡ ਕੇ ਆ ਗਏ ਆ ਹੁਣ ਬਈ। ਇੰਨਾ ਜ਼ਿਆਦਾ ਪ੍ਰਭਾਵ ਪਿਆ ਨਾ ਮਹੱਲੇ ਦਾ, ਸੰਗਤ ਤੇ ਪ੍ਰਭਾਵ ਦੱਸ ਕਿੰਨਾ ਪਿਆ।
ਨਜ਼ਾਰਾ ਹੀ ਆ ਗਿਆ ਬਾਈ।
ਆਪਾਂ ਮਹੱਲਾ ਕੱਢਿਆ ਸੀਗਾ, ਮਹੱਲੇ ਦਾ ਇੰਨਾ ਜ਼ਿਆਦਾ ਪ੍ਰਭਾਵ ਪਿਆ, ਇੰਨਾ ਜ਼ਿਆਦਾ ਸੰਗਤ ਤੇ ਨਾ ਬਈ, ਸੰਗਤ ਸਾਰੀ ਖੜੀ ਹੋ ਗਈ ਪੂਰੀ ਹੈਰਾਨ, ਮਤਲਬ ਧੰਨ ਧੰਨ ਕਰਾ ਦੀ ਮਹੱਲੇ ਨੇ ਦਾ।
ਧੰਨ ਧੰਨ ਬਾਈ ਸਰਾਈ।
ਮਹੱਲੇ ਨਾਲ ਪੂਰਾ ਪ੍ਰਭਾਵ ਪਿਆ। ਸ਼ਾਇਦ ਮੇਰੇ ਹਿਸਾਬ ਨਾਲ ਅੱਜ ਤੱਕ ਕਿਸੇ ਨੇ Malaysia 'ਚ ਕੱਢਿਆ ਤਾਂ ਨਹੀਂ ਹੋਣਾ ਮਹੱਲਾ ਸ਼ਾਇਦ ਬਈ।
ਨਾ ਨਾ ਬਾਈ,
ਸਾਡੇ ਹਿਸਾਬ ਨਾਲ ਤਾਂ ਅਸੀਂ ਪਹਿਲੇ ਸੀ ਜਿਨ੍ਹਾਂ ਨੇ Malaysia 'ਚ ਮਹੱਲਾ ਕੱਢਿਆ। ਬਹੁਤ
ਵਾਹਿਗੁਰੂ ਨੇ ਡਿਊਟੀ ਲਾਈ ਸੀਗੀ, ਡਿਊਟੀ ਆਪਾਂ ਨਿਭਾ ਲਈ।
ਹਾਂ ਬਈ, ਬਹੁਤ ਜ਼ਿਆਦਾ ਪ੍ਰਭਾਵ ਪਿਆ ਵਾ, ਪੂਰੀ ਧੰਨ ਧੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ gatka ਅਖਾੜਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰੋਪੜ ਦੀ ਜਿਹੜੀ ਟੀਮ Malaysia ਦੇ ਸਮਾਗਮਾਂ ਤੇ ਪਹੁੰਚੀ ਹੋਈ ਹੈ, ਵਿਸਾਖੀ ਦੇ ਸਮਾਗਮਾਂ ਤੇ, ਤੇ ਪਹਿਲੀ ਵਾਰ ਇਸ ਟੀਮ ਨੇ ਹੀ ਪਹਿਲੀ ਵਾਰ ਰਿਕਾਰਡ ਹੀ ਬਣ ਚੁੱਕਾ ਹੈ ਕਿ Malaysia ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਆ ਹੋਇਆ ਜਿਹੜਾ ਔਰਨ ਕੀ ਹੋਲੀ ਮਮ ਹੋਲਾ, ਹੋਲਾ ਮਹੱਲਾ ਜਿਹੜਾ ਇੱਥੇ ਕੱਢਿਆ ਗਿਆ। ਬੜੀ ਸੰਗਤਾਂ ਨੇ ਵੀ ਬੜਾ ਪਿਆਰ ਬਖਸ਼ਿਆ ਹੈ ਤੇ ਗੁਰੂ ਸਾਹਿਬ ਦਾ ਵੀ ਕੋਟਾਨ ਕੋਟਾਨ ਸ਼ੁਕਰਾਨਾ ਜਿਨ੍ਹਾਂ ਨੇ ਇਹ ਸੇਵਾ ਸਾਡੇ ਅਖਾੜੇ ਤੋਂ ਲਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਅੱਜ ਦਾ ਧੰਨ ਧੰਨ ਹੋਈ ਪਈ ਆ ਮਹੱਲੇ ਕੱਢਣ ਨਾਲ। ਸੰਗਤ ਇੰਨੀ ਸਾਡੇ ਕੋਲ ਆ ਕੇ ਆ ਕੇ ਫੋਟੋਆਂ ਕਰਾਉਂਦੀ। ਉਹ ਦੇਖਿਓ, ਉਹ ਸਾਡਾ ਸਿੰਘ ਦੇਖਿਓ ਲੈ,
ਉਹ ਖੇਡ ਲੋ ਪਹਿਲਾਂ, ਬਲੌਗਾਂ ਦੀ ਪੈ ਜਾਣੀ।
ਉਹ ਦੇਖੋ ਲੈ, ਐ ਫੋਟੋ ਸ਼ੂਟ, ਇੱਧਰ ਫੋਟੋ ਸ਼ੂਟ। ਕਹਿੰਦੇ ਅੱਜ ਦਾ ਪ੍ਰਭਾਵ ਹੀ ਪਿਆ ਪਿਆ ਵਾ।
ਅੱਜ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਖੇਡ ਲਏ। ਹੁਣ ਜੇ ਜੇ ਖੜਾ ਦੇਵੇ ਦੁਬਾਰਾ
ਸਹੀ ਗੱਲ ਆ ਬਾਈ,
ਦੁਬਾਰਾ ਦੁਬਾਰਾ ਲਾ ਲਓ ਪਹਿਰੇ, ਫੇਰ ਇੱਕ ਵਾਰ ਚੱਲੀ ਜਾਂਦੇ, ਦੇਖੀ ਜਾਓਗੇ।
ਅਸੀਂ ਖੇਡ ਲਾਂਗੇ।
ਅੱਜ ਤਾਂ ਜਮਾ ਹੀ ਨਹੀਂ ਪਤਾ ਲੱਗਿਆ ਖੇਡਿਆ ਕਿ ਨਹੀਂ ਖੇਡੇ। ਇੰਨਾ ਮਤਲਬ ਮਹੱਲੇ ਦਾ ਪ੍ਰਭਾਵ ਪਿਆ, ਕਿਰਪਾ ਸੀ ਮਹਾਰਾਜ ਬੋਲ।
ਉਹ ਤੂੰ ਖੇਡ ਵੀ ਲਿਆ ਕਰ ਯਾਰ ਕਦੇ।
ਖੇਲਦਾ ਹੈ ਨਹੀਂ।
ਹੁਣ ਲੰਗਰ ਮਾ ਆਇਆ ਨਾ ਤੂੰ ਪੱਕਾ?
ਹਾਂ ਪੱਕ ਮੈਂ ਮੈਂ
ਮਤਲਬ ਅੱਜ ਤਾਂ ਪੂਰੀ ਧੰਨ ਧੰਨ ਹੋ ਗਈ ਬਾਈ ਮਹੱਲੇ ਨਾਲ। ਪਹਿਲੇ ਸੀ ਅਸੀਂ Malaysia ਵਿੱਚ,
ਚਲੋ ਫਿਰ ਨਗਰ ਕੀਰਤਨ ਗਾਹਾਂ ਤੁਰ ਪੈਣਾ ਯਾਰ।
ਅਸੀਂ ਪਹਿਲੇ ਸੀ Malaysia 'ਚ ਜਿਨ੍ਹਾਂ ਨੇ ਮਹੱਲਾ ਕੱਢਿਆ ਜੀ। ਗਿਨੀਜ਼ ਵਰਲਡ ਰਿਕਾਰਡ ਬਣਾਤਾ Malaysia 'ਚ। ਮਹਾਰਾਜ ਕਿਰਪਾ ਕਰਨ ਵਾਸਤੇ ਇਸ ਤਰ੍ਹਾਂ ਹੀ ਅੱਗੇ ਨਵਾਂ ਕਰੇ।
ਓ ਯਾਰ ਉੱਠ ਖੜੋ, ਨਗਰ ਕੀਰਤਨ ਤੁਰ ਪੈਣਾ ਫਿਰ।
ਫੌਜ ਅੱਜ ਫਿਰ ਓਕੇ ਰਿਪੋਰਟ ਆ ਪੂਰੀ ਹੈ, ਡਨ ਅੱਜ ਕੰਮ।
ਤਿਆਰੀ ਆ ਫਿਰ ਨਗਰ ਕੀਰਤਨ ਦੀ?
ਪ੍ਰਸ਼ਾਦਾ ਛਕਣ ਲੱਗੇ ਆ,
ਜਾਏ ਤੇਰੀ ਵੀਡੀਓ ਬਣਾਈ ਜਾ।
ਆਹ ਕਾਹੇ ਦੀ ਬਣਾਉਣੀ ਆ। ਸੋ ਪ੍ਰਸ਼ਾਦਾ ਛਕਣ ਲੱਗਿਆ, ਦੇਖੋ ਫੌਜ ਪਲੇਟਾਂ ਭਰੀ ਫਿਰਦੇ ਆ। ਮੈਂ ਓਏ ਕਰਨੀ ਥੋੜਾ ਖਾ ਲਾ ਜੇ ਫਰੀ ਦਾ ਵੀ। ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਚੱਲੇ ਆ ਵਾਪਸ ਗੱਡੀ ਕੋਲ, ਫਿਰ ਜਾਵਾਂਗੇ ਘਰਾਂ ਨੂੰ। ਕੱਢ ਦੇਖੋ ਕਿੰਨਾ ਆਇਆ, ਦੇਖੋ ਸੰਗਤ। ਆਪਾਂ ਚਲੇ ਵਾਪਸ, ਸਮਾਨ ਰੱਖ ਲਿਆ ਗੱਡੀ 'ਚ ਆਪਾਂ ਸਾਰਾ, ਹੁਣ ਵਾਪਸ।
ਕਹਿਆ ਤਾਂ ਸਮਾਨ ਸਮੂਨ ਮੈਂ ਕਿਹਾ ਕੋਈ ਭਾਈ ਰਹਿ ਗਿਆ ਤਾਂ ਉਹ ਭਰਾਵਾ ਤੇਰੀ ਹੱਡੀਆਂ ਦੁਖੀਆਂ ਤੇ
ਕੋਈ ਇੱਥੇ ਰੈੱਡ ਬੱਤੀ ਆ, ਅੱਗੇ ਕੋਈ ਗੱਡੀ ਨਹੀਂ ਹੈਗੀ, ਸਾਰੀਆਂ ਸੜਕਾਂ ਸਾਰਾ ਖਾਲੀ ਆ, ਪਰ ਤਾਂ ਵੀ ਆਪਾਂ ਰੁਕੇ ਆ, ਇਹ ਰੂਲ ਆ ਇੱਥੇ ਦਾ, ਐ ਨਹੀਂ ਜਾਂਦੇ ਭਾਵੇਂ ਸੜਕਾਂ ਸਾਰੀਆਂ ਖਾਲੀ ਹੋਣ ਤਾਂ ਵੀ ਰੁਕਦੇ ਆ ਰੂਲ ਦੇ ਹਿਸਾਬ ਨਾਲ। ਦੇਖੋ ਵਾਪਸ ਆ ਗਏ ਘਰਾਂ ਨੂੰ। ਓ ਜੀ ਅਕਾਲ ਕੀ ਸਿੰਘ ਬੁੱਢਾ ਦਰ।
ਲੱਤਾਂ ਵਧੀਆ ਚੱਲਦੀਆਂ ਹੈਗੀਆਂ, ਗੋਮੇ ਦਾ ਕਹਿੰਦੇ ਨੇ ਸਾਰੇ ਤਕੜੇ ਹੀ ਬਹੁਤ ਨੇ।
ਆਹ ਦੇਖੋ ਇੱਥੇ ਦੀ ਸਕੂਟਰੀ, ਦੇਖੋ ਇੱਥੇ ਦੀ ਕਿੰਨੀ ਖਤਰਨਾਕ
ਮੋਟਰ ਬਾਈਕ ਆ ਉਹ, ਸਕੂਟਰੀ ਥੋੜੀ ਆ।
ਸਕੂਟਰੀ ਆ, ਸਾਡੇ ਲਈ ਸਕੂਟਰੀ ਆ,
ਆ ਤਾਂ ਸਿੰਗਲ ਹੀ ਪੰਜਾਂ ਵਿੱਚ।
ਮੇਰੀ ਆਪਦੀਆਂ ਨੇ। ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ। I hope ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਅੱਗੇ ਵੀ ਬਲੌਗ ਆਉਂਦੇ ਰਹਿਣੇ ਨੇ, ਸੋ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਰੂਰ ਕਰ ਲਓ ਜਿਨ੍ਹਾਂ ਨੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।